ਬਿਰਧ ਆਸ਼ਰਮਾਂ ਵਿੱਚ। ਕਿੱਡੀ ਗੱਲ ਹੈ ਸਾਧ ਸੰਗਤ ਜੀ। ਇਸ ਕਰਕੇ ਲੱਜਿਆ ਦੀ ਗੱਲ ਹੈ ਗੁਰਮੁਖ ਪਿਆਰਿਓ, ਇਹ ਸੇਵਾ ਕਰੋ। ਮਾਤਾ ਪਿਤਾ ਦੀ ਸੇਵਾ ਮਹਾਨ ਹੈ, ਵੱਡੀ ਹੈ। ਮਾਤਾ ਪਿਤਾ ਦੀ ਖੁਸ਼ੀ ਰੱਬ ਦੀ ਖੁਸ਼ੀ। ਜਿਹਦੇ ਘਰ ਵਿੱਚ ਮਾਤਾ ਪਿਤਾ, ਗੁਰਮੁਖ ਪਿਆਰਿਓ, ਉਹ ਕਹਿੰਦੇ ਆ ਨਾ ਵੀ ਇੱਕ ਬੇਬੇ ਬੈਠੀ ਪਾਣੀ ਮੰਗਦੀ ਆਪਣੀ ਨੂੰਹ ਤੋਂ, ਕਹਿੰਦੀ ਪਾਣੀ ਦਾ ਗਲਾਸ ਦੇ ਦੇ ਪੁੱਤਰਾ। ਕਹਿੰਦੀ ਬਹਿ ਜਾ ਬਹਿ ਜਾ ਬੁੜੀਏ, ਸਵੇਰ ਤੋਂ ਹੀ ਕਦੇ ਕੁਛ ਮੰਗ ਲੈਣੀ, ਕਦੇ ਕੁਛ ਮੰਗ ਲੈਣੀ, ਮੈਂ ਗੁਰਦੁਆਰੇ ਜਾਣਾ, ਉੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ। ਆਖੋ ਸਤਨਾਮ। ਲੋਕੀ ਵਿਖਾਵਾ ਕਰਦੇ ਨੇ। ਵੇਖੋ ਸਾਧ ਸੰਗਤ ਜੀ, ਕਿਤੇ ਛਬੀਲਾਂ ਲੱਗੀਆਂ, ਉੱਥੇ ਸੇਵਾ, ਉੱਥੇ ਜਾ ਕੇ ਪਾਣੀ ਪਿਆਉਣਾ ਤੇ ਘਰ ਦੇ ਬਜ਼ੁਰਗਾਂ ਨੂੰ ਪਾਣੀ ਨਹੀਂ ਦੇਣਾ, ਕਾਹਦੀ ਸੇਵਾ ਲੱਗਣੀ? ਆਖੋ ਸਤਨਾਮ। ਇਸ ਕਰਕੇ ਗੁਰਮੁਖ ਪਿਆਰਿਓ, ਆਓ ਆਪਾਂ ਇਸ ਸੰਬੰਧ ਦੇ ਵਿੱਚ ਕਵਿਤਾ ਸਰਵਣ ਕਰਾਂਗੇ, ਫਿਰ ਕੁਛ ਗੁਰੂ ਇਤਿਹਾਸ ਦੀਆਂ ਬਾਤਾਂ ਪਾ ਕਰਕੇ ਫਿਰ ਸਮਾਪਤੀਆਂ ਵੱਲ। ਗੁਰਮੁਖ ਪਿਆਰਿਓ, ਆਓ ਇੱਕ ਕਵਿਤਾ ਮਾਤਾ ਔਰ ਪੁੱਤਰ ਦਾ ਇੱਕ ਦਰਦ, ਉਹ ਆਪਾਂ ਸਾਧ ਸੰਗਤ ਜੀ ਸਰਵਣ ਕਰੀਏ। ਸਾਡੇ ਜਥੇ ਦੇ ਬਹੁਤ ਹੀ ਪਿਆਰੀ ਆਵਾਜ਼ ਭਾਈ ਮਨਪ੍ਰੀਤ ਸਿੰਘ, ਉਹ ਸਰਵਣ ਕਰਾਉਣਗੇ ਤੁਹਾਨੂੰ। ਹਾਂਜੀ।
ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨਾਂ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ।
ਵਾਹਿਗੁਰੂ।
ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨਾਂ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮੁੜੋਂ ਤਾਂ ਪੁੱਤਰਾ ਹਰ ਕੋਈ ਕਹਿ ਲੈਂਦਾ। ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਵੇ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ਼ ਹੈ ਕਰ ਸਕਦਾ? ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਐ, ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ। ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਐ। ਫਟੇ ਪੁਰਾਣੇ ਤਨ ਤੇ ਸੂਟ ਹੰਢਾਉਂਦੀ ਐ। ਤਾਈਓ ਸ਼ਾਇਰਾ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਬਜ਼ਾਰੋਂ ਕੋਈ ਏ ਛਾਵਾਂ ਨੂੰ, ਲੱਭ ਨਾ ਸਕੇ ਬਜ਼ਾਰੋਂ ਕੋਈ ਏ ਛਾਵਾਂ।